jaswinder bhalla ਦੇ ਘਰ ਪਹੁੰਚੇ CM Bhagwant Maan, ਇਕੱਠੇ ਬਿਤਾਏ ਪਲਾਂ ਨੂੰ ਯਾਦ ਕਰਕੇ ਹੋਏ ਭਾਵੁਕ। ਦੁਨੀਆ ਨੂੰ ਹਸਾਉਣ ਵਾਲੇ ਬਾਲੀਵੁੱਡ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਅਤੇ ਕਾਮੇਡੀਅਨ ਜਸਵਿੰਦਰ ਸਿੰਘ ਭੱਲਾ ਅੱਜ ਦੁਨੀਆ ਨੂੰ ਰੁਲਾ ਕੇ ਚਲੇ ਗਏ। ਉਹਨਾਂ ਦੇ ਦੇਹਾਂਤ ਦੀ ਖਬਰ ਨਾਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਦੌੜ ਗਈ ਆ। ਜਸਵਿੰਦਰ ਭੱਲਾ ਨੇ ਕਾਮੇਡੀਅਨ ਅਤੇ ਅਦਾਕਾਰੀ ਰਾਹੀਂ ਹਰ ਪੰਜਾਬੀ ਦੇ ਦਿਲ ਵਿੱਚ ਇੱਕ ਖਾਸ ਜਗ੍ਹਾ ਬਣਾਈ ਸੀ। ਉਹਨਾਂ ਦੀਆਂ ਯਾਦਾਂ ਹਰ ਕਿਸੇ ਨੂੰ ਭਾਵੁਕ ਕਰ ਰਹੀਆਂ ਨੇ। ਅਦਾਕਾਰ ਦੀ ਖਬਰ ਸੁਣ ਕੇ ਲੋਕਾਂ ਦੇ ਚਿਹਰਿਆਂ ਤੇ ਉਦਾਸੀ ਛਾ ਗਈ ਆ। ਜਸਵਿੰਦਰ ਭੱਲਾ ਨੂੰ ਨਾ ਸਿਰਫ ਪੰਜਾਬੀ ਇੰਡਸਟਰੀ ਸਗੋਂ ਸਿਆਸੀ ਜਗਤ ਵੱਲੋਂ ਵੀ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਅਦਾਕਾਰ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੇ ਘਰ ਪੁੱਜੇ। ਇਸ ਦੌਰਾਨ ਉਹਨਾਂ ਨੇ ਨਮ ਅੱਖਾਂ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਵੀ ਕੀਤਾ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦਾ ਉਹਨਾਂ ਨਾਲ ਨਿੱਜੀ ਰਿਸ਼ਤਾ ਹੈ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ, ਇਹ ਦਿਨ ਬਹੁਤ ਵੱਡਾ ਸ਼ੋਕ ਲੈ ਕੇ ਆਇਆ ਹੈ। ਉਹਨਾਂ ਕਿਹਾ, ਇਹਨਾਂ ਨੇ ਯਾਦਗਾਰੀ ਸ਼ੋਅ ਕੀਤੇ ਜੋ ਹਮੇਸ਼ਾ ਯਾਦ ਰਹਿਣਗੇ। ਇਹਨਾਂ ਕਿਹਾ, ਮੈਂ ਇਹਨਾਂ ਤੋਂ ਬਹੁਤ ਜੂਨੀਅਰ ਹਾਂ, ਉਹਨਾਂ ਨੂੰ ਹਮੇਸ਼ਾ ਤੋਂ ਦੇਖਦਾ ਸੁਣਦਾ ਤੇ ਹਾਂ ਤੇ ਕੋਈ ਵੀ ਆਪਣੇ ਰੋਲ ਮਾਡਲ ਤੋਂ ਕਦੇ ਵੱਡੇ ਨਹੀਂ ਹੋ ਸਕਦਾ। ਉਹਨਾਂ ਕਿਹਾ, ਜਸਵਿੰਦਰ ਭੱਲਾ ਨੇ ਪੰਜਾਬੀ ਕਮੇਡੀਅਨ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਹਨ, ਪਰ ਅੱਜ ਉਹਨਾਂ ਦਾ ਇਸ ਦੁਨੀਆ ਤੋਂ ਚਲੇ ਜਾਣਾ ਬਹੁਤ ਦੁਖਦਾਈ ਸਮਾਚਾਰ ਹੈ। ਇਹਨਾਂ ਕਿਹਾ, ਸਾਡੀਆਂ ਮੁਲਾਕਾਤ ਜ਼ਿਆਦਾਤਰ ਦੂਰਦਰਸ਼ਨ 'ਤੇ ਹੁੰਦੀਆਂ ਸੀ। ਉਹ ਇੱਕ ਜਿਉਂਦਾ ਦਿਲ ਇਨਸਾਨ ਸੀ। ਧੰਨਵਾਦ ਜੀ।